ਦੇਖੋ, 2031 ਦੇ ਵਿੱਚ ਕਿਵੇਂ ਆਵੇਗਾ ਸਤਿਯੁਗ, ਕਿਵੇਂ ਪਾਪੀਆਂ ਨੂੰ ਸਜ਼ਾ ਮਿਲੇਗੀ, ਕਿਵੇਂ ਟਰੰਪ ਤੇ ਮੋਦੀ ਦਾ ਤਖਤਾ ਪਲਟ ਕੇ ਸਿੱਖਾਂ ਦਾ ਰਾਜ ਦੁਨੀਆ ਤੇ ਹੋਣਾ ਹੈ, ਇਸ ਵਿਸ਼ੇ ਨੂੰ ਆਪਾਂ ਸਮਝਾਂਗੇ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਤਿਗੁਰੂ ਜੀ ਕਿਰਪਾ ਕਰਨ। ਬੇਨਤੀਆਂ ਆਪਾਂ ਆਰੰਭ ਕਰੀਏ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, 2031 ਦੇ ਵਿੱਚ ਮੰਨਿਆ ਜਾਂਦਾ ਹੈ ਕਿ ਸਤਿਯੁਗ ਆਉਣ ਵਾਲਾ ਹੈ। 2031 ਦੇ ਵਿੱਚ ਦੁਨੀਆ ਭਰ ਦੇ ਵਿੱਚ ਜਿਹੜੀਆਂ ਕੁਝ ਚੀਜ਼ਾਂ ਨੇ ਉਹ ਕਾਫੀ ਸੁਖਾਲੀਆਂ ਹੋ ਜਾਣਗੀਆਂ। ਇੱਕ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਿਓ, ਕਿਉਂਕਿ 100 ਸਾਖੀ ਮੰਗਲ ਪ੍ਰਕਾਸ਼ ਦੇ ਵਿੱਚ ਜੋ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਖਿਆ, ਪਿਆਰਿਓ, ਉਹ ਹੁਣ ਤੱਕ ਸੱਚ ਹੋਇਆ, ਕਿਉਂਕਿ 2031 ਦਾ ਹਵਾਲਾ ਵੀ ਜਿਹੜਾ ਉਹਦੇ ਵਿੱਚ ਦਿੱਤਾ ਗਿਆ। ਜਿਵੇਂ ਆਪਾਂ 2020 ਦਾ ਜਿਹੜਾ ਹੈ ਜ਼ਿਕਰ ਕੀਤਾ ਸੀ ਕਿ 2020 ਦੇ ਵਿੱਚ ਲੋਕ ਘਰਾਂ 'ਚ ਬੰਦ ਹੋ ਕੇ ਰਹਿ ਜਾਣਗੇ, ਠੰਡ ਵੀ ਬਹੁਤ ਪਏਗੀ ਤੇ ਇੱਕ ਮਹਾਮਾਰੀ ਜਿਹੜੀ ਹੈ ਉਹ ਵੀ ਆਏਗੀ। ਸੋ ਸਾਧ ਸੰਗਤ, ਉਸ ਦੇ ਦੌਰਾਨ ਕਰੋਨਾ ਕਾਲ ਆਪਾਂ ਨੇ ਵੇਖਿਆ, ਲੋਕਾਂ ਦੀ ਖੱਜਲ ਖੁਆਰੀ ਵੇਖੀ, ਬਹੁਤ ਕੁਝ ਵੇਖਿਆ ਤੇ ਇਹ ਵੀ ਕਿਹਾ ਸੀ ਕਿ 2021 ਦੇ ਵਿੱਚ ਜਦੋਂ ਵਿਸਾਖੀ ਆਏਗੀ ਉਦੋਂ ਸਭ ਕੁਝ ਸਹੀ ਹੋ ਜਾਏਗਾ। ਉਦੋਂ ਥੋੜ੍ਹਾ ਬਹੁਤਾ ਕੁਝ ਸਹੀ ਹੋਇਆ। 2022, 23, 24 ਇਹ ਸਮੇਂ ਜਿਹੜੇ ਸੀ ਇਹਨਾਂ ਵਿੱਚ ਮੁਸ਼ਕਲਾਂ ਤੇ ਥੋੜ੍ਹੀਆਂ ਥੋੜ੍ਹੀਆਂ ਆਈਆਂ, ਪਰ ਸਮਾਂ ਜਿਹੜਾ ਸੌਖਾ ਸੀ ਉਹ ਲੰਘ ਗਿਆ। ਪਰ ਹੁਣ ਜਿਹੜਾ ਕਿਹਾ ਜਾ ਰਿਹਾ ਹੈ ਕਿ 25, 26, 27 ਤੇ 28 ਇਹ 4 ਸਾਲ ਕਾਫੀ ਮੁਸ਼ਕਲ ਹੋਣ ਵਾਲੇ ਨੇ। ਇਹਨਾਂ ਸਾਲਾਂ ਦੇ ਵਿੱਚ ਸਾਨੂੰ ਕੁਝ ਪਰਿਸਥਿਤੀਆਂ ਦਾ ਸਾਹਮਣਾ ਜਿਹੜਾ ਹੈ ਉਹ ਜ਼ਰੂਰ ਕਰਨਾ ਪਏਗਾ, ਕਿਉਂਕਿ ਸਾਧ ਸੰਗਤ ਇਹ ਮੰਨਿਆ ਜਾ ਰਿਹਾ ਹੈ ਕਿਉਂਕਿ ਇਹਨਾਂ ਸਮਿਆਂ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰ ਹੋਣਗੀਆਂ। ਸਾਧ ਸੰਗਤ, ਕੁਝ ਚੀਜ਼ਾਂ ਜਿਹੜੀਆਂ ਨੇ ਉਹ ਹੋਣ ਵਾਲੀਆਂ ਨੇ ਤੇ ਸਾਨੂੰ ਕੁਝ ਤਿਆਰੀਆਂ ਜਿਹੜੀਆਂ ਨੇ ਹੁਣੇ ਕਰਕੇ ਰੱਖਣੀਆਂ ਪੈਣਗੀਆਂ। ਹੋ ਸਕਦਾ ਕਰੋਨਾ ਵਰਗੀ ਸਥਿਤੀ ਦੁਬਾਰਾ ਬਣ ਜਾਏ। ਚਲੋ ਖੈਰ, 100 ਸਾਖੀ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ 2031 ਉਦੋਂ ਤੱਕ ਕੁਝ ਪਰਿਸਥਿਤੀਆਂ ਇਹੋ ਜਿਹੀਆਂ ਹੋਣਗੀਆਂ ਕਿ ਬਹੁਤ ਕੁਝ ਜਿਹੜਾ ਹੈ ਉਹ ਹੇਰ ਫੇਰ ਹੋਵੇਗਾ, ਅਦਲ ਬਦਲ ਹੋਵੇਗਾ। ਪਰ ਸਾਧ ਸੰਗਤ, ਇੱਕ ਗੱਲ ਯਾਦ ਰੱਖਣ ਵਾਲੀ ਹੈ ਕਿ 2031 ਤੋਂ ਬਾਅਦ ਸਭ ਕੁਝ ਸਹੀ ਹੋ ਜਾਏਗਾ। 2031 ਦੇ ਵਿੱਚ ਵੀਰਵਾਰ ਦੀ ਵਿਸਾਖੀ ਆਵੇਗੀ ਤੇ ਉਸ ਤੋਂ ਬਾਅਦ ਕਹਿੰਦੇ ਸਭ ਕੁਝ ਸਹੀ ਹੋ ਜਾਏਗਾ, ਸਾਰੇ ਖੁਸ਼ੀ-ਖੁਸ਼ੀ ਰਹਿਣਗੇ ਆਪਣੇ ਘਰਾਂ ਦੇ ਵਿੱਚ, ਕੁਝ ਸਮੇਂ ਲਈ ਸਭ ਕੁਝ ਜਿਹੜਾ ਹੈ ਰੁਕ ਜਾਏਗਾ, ਥੰਮ ਜਾਏਗਾ, ਕੋਈ ਕਿਸੇ ਪ੍ਰਕਾਰ ਦੀ ਬੇਚੈਨੀ ਪਰਿਸਥਿਤੀ ਕਿਸੇ ਪ੍ਰਕਾਰ ਦੀ ਕੋਈ ਨਹੀਂ ਆਵੇਗੀ, ਕਿਸੇ ਪ੍ਰਕਾਰ ਦੇ ਡਰਨ ਦੀ ਜਿਹੜੀ ਹੈ ਉਹ ਜ਼ਰੂਰਤ ਨਹੀਂ ਰਹੇਗੀ। ਸਾਧ ਸੰਗਤ, 2031 ਦੇ ਵਿੱਚ ਇਹ ਹਵਾਲਾ ਦਿੱਤਾ ਗਿਆ। ਇਹਦਾ ਮਤਲਬ ਵੀ ਉਸ ਤੋਂ ਪਹਿਲਾਂ ਪਹਿਲਾਂ ਕੁਝ ਮੁਸ਼ਕਲਾਂ ਜਿਹੜੀਆਂ ਨੇ ਜ਼ਰੂਰ ਆਉਣਗੀਆਂ ਤੇ ਉਹਨਾਂ ਚੀਜ਼ਾਂ ਤੋਂ ਸਾਨੂੰ ਬਚ ਕੇ ਰਹਿਣਾ ਪਏਗਾ ਤੇ ਗੁਰੂ ਦਾ ਸਹਾਰਾ ਲੈਣਾ ਪਏਗਾ। ਸਤਿਗੁਰ ਸੱਚੇ ਪਾਤਸ਼ਾਹ ਦਾ ਓਟ ਆਸਰਾ ਜਿਹੜਾ ਹੈ ਉਹ ਜ਼ਰੂਰ ਅਸੀਂ ਲਈਏ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੀਏ ਤੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਸਰਬੱਤ ਦਾ ਹੀ ਭਲਾ ਕਰਿਓ, ਹੇ ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰਿਓ, ਰਹਿਮਤ ਕਰਿਓ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਔਗਣ ਫਿਰ ਲਾਗੂ ਭਏ ਕੂਰ ਬਜਾਵੈ ਤੂਰ। ਫਿਰ ਵੀ ਵਿਕਾਰ ਖਲਾਸੀ ਜਿਹੜੀ ਹੈ ਉਸਦੀ ਨਹੀਂ ਕਰਦੇ, ਅਜੇ ਵੀ ਕੂੜ ਵਿੱਚ ਮਸਤ ਰਹਿ ਕੇ ਮਾਇਆ ਦੇ ਮੋਹ ਦਾ ਵਾਜਾ ਵਜਾ ਰਿਹਾ। ਬਿਨ ਸ਼ਬਦੈ ਭਰਮਾਈਐ ਦੁਬਿਧਾ ਡੋਬੇ ਪੂਰ। ਗੁਰੂ ਸ਼ਬਦ ਤੋਂ ਵਾਂਝਿਆ ਰਹਿ ਕੇ ਉਹ ਭਟਕਣਾ ਵਿੱਚ ਪਿਆ ਰਹਿੰਦਾ ਹੈ। ਦੁਬਿਧਾ ਉਸ ਮਨੁੱਖ ਦਾ ਗਿਆਨ ਇੰਦਰੀਆਂ ਦਾ ਸਾਰਾ ਹੀ ਪਰਿਵਾਰ ਮੋਹ ਦੇ ਸਮੁੰਦਰ ਵਿੱਚ ਡੋਬ ਦਿੰਦੀ ਹੈ। ਭਲਿਆ, ਇਸ ਗੱਲ ਨੂੰ ਯਾਦ ਰੱਖੀਂ ਕਿ ਹਲੇ ਤੈਨੂੰ ਜ਼ਰੂਰਤ ਹੈ ਸ਼ਬਦ ਦੀ, ਗੁਰੂ ਦੀ, ਕਿਉਂਕਿ ਸਮਾਂ ਜਿਹੜਾ ਹੈ ਹਜੇ ਇੰਨਾ ਸੁਖਾਲਾ ਨਹੀਂ ਆਇਆ। ਚਲੋ ਸਮਾਂ ਜੇ ਸੁਖਾਲਾ ਵੀ ਹੋ ਜਾਏ ਤੇ ਨਾਸਤਕ ਬਣ ਕੇ ਸਮਾਂ ਪਾਸ ਨਹੀਂ ਹੁੰਦਾ ਪਿਆਰਿਓ, ਆਸਤਿਕ ਤੇ ਬਣਨਾ ਹੀ ਪੈਂਦਾ ਹੈ। ਗੁਰੂ ਦੀ ਕਿਰਪਾ ਰਹਿਮਤ ਦੇ ਨਾਲ ਤੇ ਸਾਨੂੰ ਜੁੜਨਾ ਹੀ ਪਏਗਾ, ਚਾਹੇ ਜੋ ਮਰਜ਼ੀ ਹੋ ਜਾਏ, ਚਾਹੇ ਜਿੱਡੀ ਮਰਜ਼ੀ ਪਰਿਸਥਿਤੀ ਹੋਵੇ, ਹਰ ਇੱਕ ਚੀਜ਼ ਦੇ ਨਾਲ ਸਾਨੂੰ ਜੁੜਨਾ ਪਏਗਾ। ਗੁਰੂ ਦੇ ਨਾਲ ਤੇ ਸਾਨੂੰ ਜੁੜਨਾ ਹੀ ਪਏਗਾ, ਚਾਹੇ ਜੋ ਮਰਜ਼ੀ ਹੋ ਜਾਏ। ਮੈਂ ਇੱਕ ਬੇਨਤੀ ਨਾਲ ਹੋਰ ਕਰ ਦੇਵਾਂ ਪਿਆਰਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨਾਲ ਜਿਹੜਾ ਜੁੜਿਆ, ਗੁਰੂ ਨੇ ਉਹਦੀ ਰੱਖਿਆ ਕੀਤੀ ਹੈ। ਪਾਤਸ਼ਾਹ ਕਹਿੰਦੇ ਨੇ, ਜਿਨ ਗੁਰਮੁਖ ਨਾਮ ਨ ਬੂਝਿਆ ਮਰ ਜਨਮੈ ਆਵੈ ਜਾਏ। ਜੋ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਨਾਲ ਸਾਂਝ ਨਹੀਂ ਪਾ ਸਕਿਆ, ਉਹ ਮਰਦਾ ਹੈ, ਜੰਮਦਾ ਹੈ, ਜੰਮਦਾ ਹੈ, ਫਿਰ ਮਰਦਾ ਹੈ, ਭਾਵ ਆਉਣਾ ਜਾਣਾ ਉਹਦਾ ਚੱਲਦਾ ਰਹਿੰਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਇੱਥੇ ਖਲਾਸੀ ਕਿਹਨਾਂ ਦੀ ਹੁੰਦੀ ਹੈ, ਕਿਹੜੇ ਇਸ ਜੰਮਣ ਮਰਨ ਦੇ ਗੇੜ ਤੋਂ ਬਚ ਜਾਂਦੇ ਨੇ? ਜਿਹੜੇ ਗੁਰੂ ਦੇ ਹੋ ਜਾਂਦੇ ਨੇ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜ ਜਾਂਦੇ ਨੇ। ਪਿਆਰਿਓ, ਗੁਰੂ ਨੇ ਹਰ ਇੱਕ ਪੱਖ ਤੋਂ ਸਾਨੂੰ ਮਜ਼ਬੂਤ ਕੀਤਾ। ਪਾਤਸ਼ਾਹ ਕਹਿੰਦੇ ਨੇ, ਸੱਚੀ ਨਦਰ ਨਿਹਾਲੀਐ ਬਹੁੜ ਨ ਪਾਵੈ ਤਾਉ। ਜਿਸ ਉੱਤੇ ਗੁਰੂ ਦੀ ਮਿਹਰ ਦੀ ਨਜ਼ਰ ਹੋ ਜਾਏ, ਉਹ ਮੁੜ ਮੁੜ 84 ਦੇ ਗੇੜ ਦੀ ਕੁਠਾਲੀ ਵਿੱਚ ਪੈ ਕੇ ਤਾ ਛੇਕ ਨਹੀਂ ਸਹਾਰਦਾ। ਗੁਰੂ ਉਹਦਾ ਜੰਮਣ ਮਰਨਾ ਜਿਹੜਾ ਹੈ ਉਹ ਗੇੜ ਕੱਟ ਦਿੰਦੇ ਨੇ, ਉਹਦਾ ਜੰਮਣ ਮਰਨਾ ਜਿਹੜਾ ਹੈ ਉਹ ਖਤਮ ਕਰ ਦਿੰਦੇ ਨੇ। ਸਤਿਗੁਰੂ ਹੁਣ ਉਹਨੂੰ ਸਫਲ ਕਰ ਦਿੰਦਾ, ਜੀਣਾ ਵੀ ਸਫਲ ਕਰ ਦਿੰਦੇ ਨੇ ਉਹਦਾ। ਕਿਉਂ?
ਕਿਉਂਕਿ ਗੁਰੂ ਨੇ ਹੁਣ ਐਸੀ ਕਿਰਪਾ ਕਰ ਦਿੱਤੀ। ਨਿਰਮਲ ਮੈਲਾ ਨਾ ਥੀਐ, ਸ਼ਬਦ ਰਤੇ ਪਤ ਹੋਏ। ਗੁਰੂ ਦੇ ਸ਼ਬਦ ਵਿੱਚ ਰੰਗੇ ਹੋਏ ਨੂੰ ਲੋਕ ਪਰਲੋਕ ਵਿੱਚ ਆਦਰ ਮਿਲਦਾ ਹੈ ਤੇ ਸਦਾ ਉਹ ਪਵਿੱਤਰ ਰਹਿੰਦਾ ਹੈ। ਉਸ ਨੂੰ ਵਿਕਾਰਾਂ ਦੀ ਮੈਲ ਜਿਹੜੀ ਹੈ ਉਹ ਨਹੀਂ ਲੱਗਦੀ, ਕਿਉਂਕਿ ਗੁਰੂ ਉਹਦੇ ਤੇ ਕਿਰਪਾ ਕਰ ਦਿੰਦਾ ਹੈ, ਪਾਤਸ਼ਾਹ ਉਹਦੇ ਤੇ ਮਿਹਰ ਕਰ ਦਿੰਦਾ ਹੈ, ਉਹਨੂੰ ਕਿਸੇ ਪ੍ਰਕਾਰ ਦੀ ਕੋਈ ਮੈਲ ਜਿਹੜੀ ਹੈ ਉਹ ਨਹੀਂ ਲੱਗਦੀ। ਪਿਆਰਿਓ, ਗੁਰੂ ਉਹਦੇ ਤੇ ਐਸੀ ਕਿਰਪਾ ਕਰਕੇ ਉਹਨੂੰ ਨਿਵਾਜ ਲੈਂਦਾ ਹੈ। ਪਿਆਰਿਓ, ਅਸੀਂ ਭਾਵੇਂ ਕੁਝ ਵੀ ਕਰੀਏ, ਕਿੱਡੇ ਵੱਡੇ ਮਰਜ਼ੀ ਅਹੁਦੇ ਤੇ ਵਗ ਜਾਈਏ, ਚਾਹੇ ਸਰਕਾਰੀ ਅਹੁਦੇ ਤੇ ਸਰਕਾਰਾਂ ਬਣ ਜਾਈਏ, ਸਰਕਾਰ ਚਲਾਉਣ ਵਾਲੇ ਬਣ ਜਾਈਏ, ਪਰ ਪਿਆਰਿਓ ਗੁਰੂ ਤੋਂ ਵੱਡਾ ਕੋਈ ਨਹੀਂ ਬਣ ਸਕਦਾ। ਜੇ ਸਰਕਾਰ ਕਹਿੰਦੀ ਹੈ ਅਸੀਂ ਆਹ ਕੰਮ ਕਰਨ ਦੇ ਸਮਰੱਥ ਹਾਂ, ਤਾਂ ਪਿਆਰਿਓ ਪਰਮਾਤਮਾ ਸਭ ਦਾ ਸਮਰੱਥ ਹੈ, ਉਹ ਤੇ ਹਰ ਕਾਰਜ ਤੁਹਾਡੇ ਤੋਂ ਕਰਾ ਸਕਦਾ ਹੈ ਤੇ ਹਰ ਕਾਰਜ ਦੇ ਵਿੱਚ ਤੁਹਾਨੂੰ ਸਹਾਇਤਾ ਦੇ ਸਕਦਾ ਹੈ, ਜੇ ਤੁਸੀਂ ਅਸਲ ਮਾਇਨਿਆਂ ਦੇ ਵਿੱਚ ਉਹਨੂੰ ਮੰਨ ਕੇ ਚੱਲੋ। ਜੇ ਹੁਣ ਬੰਦਾ ਆਪ ਹੀ ਹੰਕਾਰੀ ਹੋ ਜਾਏ ਵੀ ਮੈਂ ਹੀ ਸਾਰਾ ਕੁਝ ਕਰਨ ਯੋਗ ਹਾਂ, ਉੱਥੇ ਹੰਕਾਰ ਝਲਕਦਾ ਪਿਆਰਿਓ, ਉੱਥੇ ਕੁਝ ਨਹੀਂ ਹੋ ਸਕਦਾ। ਇਸ ਕਰਕੇ ਜਿਵੇਂ ਹੁਣ ਮੋਦੀ ਤੇ ਟਰੰਪ ਵਰਗੇ ਨੇ, ਇਹ ਆਪੋ ਆਪਣੇ ਸਮੇਂ ਦੇ ਵਿੱਚ ਆਪਣਾ ਸਿੱਕਾ ਚਲਾ ਕੇ ਚਲੇ ਜਾਣਗੇ, ਇਹਨਾਂ ਤੋਂ ਬਾਅਦ ਕੋਈ ਹੋਰ ਆ ਜਾਏਗਾ, ਉਹਨਾਂ ਤੋਂ ਬਾਅਦ ਕੋਈ ਹੋਰ ਆ ਜਾਏਗਾ, ਪਰ ਪਰਮਾਤਮਾ ਉਹ ਇੱਕ ਦਾ ਇੱਕੋ ਹੀ ਰਹੇਗਾ। ਪਿਆਰਿਓ, ਅਸੀਂ ਵੀ ਹੋ ਕੇ ਚਲੇ ਜਾਵਾਂਗੇ, ਪਰ ਪਰਮਾਤਮਾ ਜਿਹੜਾ ਹੈ ਉਹ ਇਸੇ ਤਰ੍ਹਾਂ ਸਮਰੱਥ ਰਹੇਗਾ। ਪਿਆਰਿਓ, ਇਸ ਗੱਲ ਨੂੰ ਜਿਹੜਾ ਹੈ ਸਮਝਣਾ ਅਤੀ ਜ਼ਰੂਰੀ ਹੈ। ਜੇ ਬੰਦਾ ਇਸ ਚੀਜ਼ ਨੂੰ ਸਮਝ ਲੇ ਤੇ ਕਦੇ ਮਨ 'ਚ ਆਪਣੇ ਆਪ ਦਾ ਹੰਕਾਰ ਨਹੀਂ ਕਰੇਗਾ। ਕਹਿਣ ਤੋਂ ਭਾਵ ਕਿ ਕੁਝ ਪਰੇਸ਼ਾਨੀਆਂ ਜਿਹੜੀਆਂ ਸਾਨੂੰ ਸਰਕਾਰਾਂ ਕਰਕੇ ਹੁੰਦੀਆਂ ਨੇ, ਤੇ ਉਹਨਾਂ ਪਰੇਸ਼ਾਨੀਆਂ ਤੋਂ ਬਚਣ ਦਾ ਇੱਕੋ ਹੀ ਇੱਕ ਤਰੀਕਾ ਹੈ। ਉਹਨਾਂ ਪਰੇਸ਼ਾਨੀਆਂ ਤੋਂ ਅਸੀਂ ਇੱਕੋ ਹੀ ਸ਼ਰਤ ਤੇ ਬਚ ਸਕਦੇ ਹਾਂ ਪਿਆਰਿਓ, ਕਿਉਂਕਿ ਗੁਰੂ ਸਭ ਤੋਂ ਵੱਡਾ ਸਮਰੱਥ ਹੈ ਤੇ ਅਸੀਂ ਸਾਰੇ ਫੈਸਲੇ ਜਿਹੜੇ ਨੇ ਗੁਰੂ ਤੋਂ ਪੁੱਛ ਕੇ ਕਰੀਏ, ਸਤਿਗੁਰੂ ਦੀ ਪਾਵਨ ਬਾਣੀ ਤੋਂ ਸਲਾਹ ਲੈ ਕੇ ਫੈਸਲੇ ਕੁਝ ਕੀਤੇ ਜਾਣ। ਘੱਟੋ ਘੱਟ ਆਪਣੇ ਜੀਵਨ ਦਾ ਫੈਸਲਾ ਕੋਈ ਵੀ ਹੈ ਤੇ ਸਤਿਗੁਰੂ ਦੇ ਬਾਣੀ ਤੋਂ ਪੁੱਛ ਕੇ ਕੀਤਾ ਜਾਏ, ਸਤਿਗੁਰੂ ਫੇਰ ਕਿਰਪਾ ਕਰਦੇ ਨੇ। ਪਾਤਸ਼ਾਹ ਕਹਿੰਦੇ ਗੁਰ ਬਿਨ ਕਿਉ ਤਰੀਐ ਸੁਖ ਹੋਏ। ਗੁਰੂ ਦੀ ਸ਼ਰਨ ਤੋਂ ਬਿਨਾਂ ਨਾ ਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘੀਦਾ, ਨਾ ਹੀ ਆਤਮਿਕ ਆਨੰਦ ਮਿਲਦਾ। ਭਾਵੇਂ ਤੂੰ ਜੋ ਮਰਜ਼ੀ ਹੋਵੇ, ਜੇ ਆਤਮਿਕ ਆਨੰਦ ਲੈਣਾ, ਦੁਨੀਆ ਦੀ ਸੋਝ ਬੋਝ ਲੈਣੀ ਹੈ ਤੇ ਪਿਆਰਿਆ ਫਿਰ ਗੁਰੂ ਨਾਲ ਜੁੜਨਾ ਪਏਗਾ। ਸਤਿਗੁਰੂ ਸਭ ਕੁਝ ਹੀ ਬਖਸ਼ਿਸ਼ ਕਰਨਗੇ। ਇਸ ਕਰਕੇ ਸਮਾਂ ਜਿਹੋ ਜਿਹਾ ਮਰਜ਼ੀ ਹੋਵੇ, ਪਰਿਸਥਿਤੀਆਂ ਜਿਹੋ ਜਿਹੀਆਂ ਮਰਜ਼ੀ ਹੋਣ, ਪਰ ਗੁਰੂ ਦਾ ਸਾਥ ਨਹੀਂ ਛੱਡਣਾ ਚਾਹੀਦਾ। ਤੇ ਸਾਧ ਸੰਗਤ, ਔਖਾ ਸਮਾਂ ਵੀ ਕਿਉਂ ਨਾ ਹੋਵੇ, ਗੁਰੂ ਉਹਨੂੰ ਵੀ ਸੁਖਾਲਾ ਕਰ ਦਿੰਦਾ ਹੈ, ਉਹਦੇ ਵਿੱਚ ਕੁਆਲਿਟੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।